ਆ ਸੁੱਖਾ ਘੁੱਗਸ਼ੋਰ ਤੇ ਕਾਲਾ ਬਾਗੜੀਆਂ ਜੀ, ਆਇਓ ਮੈਦਾਨ ਦੇ ਅੰਦਰ, ਇੱਕ ਤੁਹਾਡੇ ਕੋਲ ਪੰਚਾਇਤ ਕਰਾਈਏ ਆਪਾਂ। ਸਾਡੇ ਸੁੱਖਾ ਘੁੱਗਸ਼ੋਰ, ਕਾਲਾ ਬਾਗੜੀਆਂ ਜੀ, ਮਿਹਰਬਾਨੀ ਕਰਕੇ ਇੱਕ ਫੈਸਲਾ ਕਰਨਾ ਹੈ। ਸੋ ਆਇਓ ਮਿਹਰਬਾਨੀ ਕਰਕੇ, ਆਪਾਂ ਮੈਚ ਦੀ ਜਲਦੀ ਸ਼ੁਰੂਆਤ ਕਰਾਂਗੇ। ਆਪਾਂ ਦੱਸ ਦਈਏ ਸੰਗਤ ਨੂੰ ਵੀ ਇੱਕ ਕੋਚ ਨੇ ਗੁਸਤਾਖੀ ਕੀਤੀ, ਉਹਨੇ ਰੈਫਰੀ ਨੂੰ ਧੱਕਾ ਮਾਰਿਆ। ਇਹ ਵਧੀਆ ਗੱਲ ਨਹੀਂ, ਪਰ ਉਹਦੀ ਆਪਾਂ ਸੌਰੀ ਮੰਗਾਵਾਂਗੇ ਗਰਾਊਂਡ ਦੇ ਵਿੱਚ ਸੱਦ ਕੇ ਵੀ। ਹਾਂ, ਇੱਕ ਵਾਰੀ ਤਾਂ ਉਹਨੇ ਸੌਰੀ ਮੰਗ ਲਈ ਹੈ ਸੁੱਖਾ ਕਹਿੰਦਾ, ਦੂਸਰੀ ਵਾਰ ਫਿਰ ਆਪਾਂ ਸੌਰੀ ਮੰਗਾਵਾਂਗੇ। ਰੈਫਰੀ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਦਰਸ਼ਕ ਜਿਹੜੇ ਆ Kabaddi ਦੇ ਪ੍ਰੇਮੀ ਦੇਖ ਰਹੇ ਹੈ, ਸੋ ਆਪਾਂ ਖੇਡ Kabaddi ਸੋ ਸ਼ੁਰੂਆਤ ਕਰੀਏ ਜੀ। ਮੱਲੀ ਸਾਹਿਬ ਆਇਓ ਮਿਹਰਬਾਨੀ ਕਰਕੇ, ਪਾਲ ਸਿੰਘ ਜੀ ਮਾਰੋ ਵਿਸਲ, ਆਪਾਂ ਸ਼ੁਰੂਆਤ ਕਰ ਦਈਏ, ਇਸ ਮੈਚ ਦੀ ਸ਼ੁਰੂਆਤ ਕਰੀਏ। ਉਸ ਨੌਜਵਾਨ ਨੂੰ ਆਪਾਂ ਗਰਾਊਂਡ ਦੇ ਵਿੱਚ ਸੱਦ ਕੇ ਜ਼ਰੂਰ ਜਿਹੜੀ ਹੈ ਉਹ ਸੌਰੀ ਮੰਗਾਵਾਂਗੇ ਗਰਾਊਂਡ ਦੇ ਵਿੱਚ।
ਹੈਲੋ ਹੈਲੋ
ਕਾਲਾ ਕਾਲਾ ਬਾਗੜੀਆਂ ਜੀ ਸਾਡੇ ਸਤਿਕਾਰਯੋਗ ਨੇ। ਸੋ ਇਹ ਦੋਸ਼ਬ ਕਾਲਾ ਜੀ, ਤੁਸੀਂ ਕਰੋ ਆ ਫੈਸਲਾ ਮਿਹਰਬਾਨੀ ਕਰਕੇ।
ਹੈਲੋ ਤਰਲੋਚਨ ਭਾਜੀ, ਧਾਮੀ ਸਾਹਿਬ ਦੋ ਮਿੰਟ ਗਰਾਊਂਡ 'ਚ ਆਇਓ, ਰਿਕੁਐਸਟ ਹੈ ਭਰਾ ਦੀ ਪਲੀਜ਼। ਚਾਹੇ ਤਾਂ ਪਹਿਲਾਂ ਸਟੈਪ ਨਾ ਚੱਕਦੇ ਕੋਈ ਸੌਰੀ ਨਾ ਫੀਲ ਕਰਾਉਂਦੇ, ਕੋਈ ਸੌਰੀ ਵੀ ਫੀਲ ਕਰਾ ਲਿਆ ਸਾਰਾ ਕੁਝ ਨਾ ਠੀਕ ਨਹੀਂ ਲੱਗਦਾ ਭਾਜੀ। ਇੱਕ ਪਲੀਜ਼ ਰਿਕੁਐਸਟ ਹੈ, ਜ਼ਰੂਰ ਆ ਭਾਜੀ। ਕਾਲਕੱਟ ਭਾਜੀ ਤੇ ਮਨਪ੍ਰੀਤ, ਰਿਕੁਐਸਟ ਹੈ ਭਰਾ ਦੀ, ਜ਼ਰੂਰ ਆਇਓ ਦੋ ਮਿੰਟ ਗਰਾਊਂਡ ਦੇ ਵਿੱਚ। ਧਾਮੀ ਭਾਜੀ ਪਲੀਜ਼ ਦੋ ਮਿੰਟ ਗਰਾਊਂਡ 'ਚ ਆ ਜਾਓ, ਰਿਕੁਐਸਟ ਹੈ ਤੁਹਾਡੇ ਅੱਗੇ ਭਾਜੀ।
ਧਾਮੀ ਸਾਹਿਬ, ਉਹ ਇੰਨੀ ਵਾਰੀ ਦਾ ਰੱਬ ਮੰਨ ਜਾਂਦਾ ਯਾਰ ਇੰਨੇ ਤਰਲਿਆਂ ਦੇ ਨਾਲ। ਆਓ ਕਿਧਰਲੇ ਪਾਸੇ ਨੇ ਮਨਪ੍ਰੀਤ ਆ ਵੀ ਨੌਜਵਾਨ। ਕਲਕੜ ਸਾਹਿਬ, ਇਹ ਵਧੀਆ ਗੱਲ ਨਹੀਂ, Kabaddi ਦੇ ਸਿਰੋਂ ਸਾਡਾ ਸਾਰਿਆਂ ਦਾ ਰੁਜ਼ਗਾਰ ਚੱਲਦਾ ਹੈ। ਆਪਾਂ ਗਰਾਊਂਡ ਦੇ ਵਿੱਚ ਜਿਹੜੀ ਉਹ ਸੌਰੀ ਵੀ ਮੰਗਾਵਾਂਗੇ। ਕਾਲਾ ਕਹਿੰਦਾ ਇੱਕ ਵਾਰੀ ਤਾਂ ਮਾਫੀ ਆਪਾਂ ਮੰਗਵਾ ਚੁੱਕੇ ਹਾਂ, ਸੋ ਇਸ ਕਰਕੇ ਮਾਫ ਕਰਨਾ ਵੀ ਸਾਡਾ ਫਰਜ਼ ਹੈ। ਸੋ ਮਿਹਰਬਾਨੀ ਕਰਕੇ ਆਪਾਂ ਸ਼ੁਰੂਆਤ ਕਰੀਏ ਜੀ। ਹਾਂ, ਕਰੋ ਜੀ ਗਰਾਊਂਡ ਕਲੀਅਰ ਕਰੋ ਗਰਾਊਂਡ ਮਿਹਰਬਾਨੀ ਕਰਕੇ। ਆ ਤਾੜੀਆਂ ਮਾਰੋ ਜੀ ਮੈਚ ਦੇ ਵਾਸਤੇ, ਆਪਾਂ ਸ਼ੁਰੂਆਤ ਕਰਾਈਏ।